ਨਾਰਮਲ ਚੈਕਿੰਗ ਵੀ ਹੋ ਰਹੀ ਹੋਵੇ, ਜੇਕਰ ਨੌਜਵਾਨ ਜਾ ਰਹੇ ਨੇ, ਚਾਹੇ ਉਹ ਸਹੀ ਵੀ ਨੇ, ਪਰ ਜਦੋਂ ਉਹ ਦੇਖ ਲੈਣ ਵੀ ਅੱਗੇ ਨਾਕਾ ਲੱਗਿਆ, ਮੋਟਰਸਾਈਕਲ ਮੋੜ ਲੈਂਦੇ ਨੇ।
ਪੁਲਿਸ ਸਾਡਾ ਚਲਾਨ ਕੱਟ ਦੂ। ਚਲਾਨ ਕੱਟਣਾ ਸਾਡਾ ਕੋਈ ਜ਼ਰੂਰੀ ਨਹੀਂ ਹੁੰਦਾ, ਅਸੀਂ ਉਹਨਾਂ ਦੀ ਸੇਫਟੀ ਲਈ ਚਲਾਨ ਕਰਦੇ ਹੁੰਦੇ ਹਾਂ। ਜੇ ਕਿਸੇ ਨੇ ਹੈਲਮਟ ਨਹੀਂ ਲਿਆ, ਬਾਈ ਦੀ ਵੇ ਕਿਤੇ ਅਚਾਨਕ ਕੋਈ ਹਾਦਸਾ ਵਾਪਰ ਜਾਂਦਾ, ਉਹਦਾ ਸਿਰ ਸੜਕ 'ਤੇ ਲੱਗਣਾ, ਸੱਟ ਲੱਗੂ ਸਿਰ ਦੇ ਵਿੱਚ। ਹੈਲਮਟ ਪਹਿਨਿਆ ਹੋਊ ਤਾਂ ਉਹਦਾ ਬਚਾਓ ਹੋਊ।
ਵੀ ਹੋ ਸਕਦਾ ਵਾ ਜੇਕਰ ਬੰਦਾ ਮਜਬੂਰੀ 'ਚ ਜਾ ਰਿਹਾ ਵਾ ਜਾਂ ਹਨਾ ਘਰੋਂ ਭੁੱਲ ਗਿਆ ਉਹ ਚੀਜ਼, ਤਾਂ ਮਜਬੂਰੀ ਸਮਝ ਕੇ ਛੱਡ ਵੀ ਦਿੱਤਾ ਜਾਵੇਗਾ।
ਹਾਂਜੀ ਹਾਂਜੀ ਕਈ ਵਾਰ ਬੱਚਾ ਕੋਈ ਜਲਦਬਾਜ਼ੀ 'ਚ ਹੁੰਦਾ। ਹੁਣ ਸਵੇਰੇ ਬੱਚੇ ਕਾਲਜ ਜਾਂਦੇ ਆ, ਸਕੂਲ ਜਾਂਦੇ ਆ, ਜਲਦਬਾਜ਼ੀ ਦੇ ਵਿੱਚ ਭੁੱਲ ਜਾਂਦੇ ਆਪਣਾ ਲਾਇਸੈਂਸ ਭੁੱਲ ਜਾਂਦਾ, ਕੋਈ ਆਰ ਸੀ ਭੁੱਲ ਜਾਂਦਾ। ਬੱਚਿਆਂ ਨੂੰ ਜਦੋਂ ਬੱਚੇ ਖੜ੍ਹਦੇ ਆ, ਨੂੰ ਸਮਝਾਈਦਾ ਵੀ ਬੇਟਾ ਉਹਦੇ ਡਾਕੂਮੈਂਟ ਪੂਰੇ ਰੱਖੋ, ਸਾਡੇ ਨੇੜੇ ਆਓ, ਸਾਡਾ ਜਿਹੜਾ ਡਰ ਦਾ ਉਹ ਖਤਮ ਕਰਨਾ ਸੀ।
ਜੀ
ਬਹੁਤ ਸਾਰੇ ਬੱਚੇ ਆ ਜਿਹੜੇ ਕਿ ਸਾਨੂੰ ਮਿਲ ਕੇ ਜਾਂਦੇ ਆ, ਗੱਲਬਾਤ ਕਰਦੇ ਆ, ਦੱਸ ਦਿੰਦੇ ਸੀ, ਛੱਡ ਵੀ ਦਿੰਦੇ, ਕੋਈ ਚੱਕਰ ਨਹੀਂ ਹੈਗਾ। ਉਹ ਤਾਂ ਲੋਕਾਂ ਨੂੰ ਜਿਹੜੇ ਕ੍ਰਿਮੀਨਲ ਲੋਕ ਨੇ ਉਹਨਾਂ ਦਾ ਡਰ ਹੁੰਦਾ।
ਜੇ ਰਾਊਂਡ 'ਤੇ ਹੁੰਦੇ ਹੋ ਤੁਸੀਂ ਤੇ ਮਾਤਾਵਾਂ ਵੀ ਤੁਹਾਨੂੰ ਮਿਲਦੀਆਂ ਨੇ, ਭੈਣਾਂ ਵੀ ਮਿਲਦੀਆਂ ਨੇ, ਉਹ ਇੱਕ ਪੁੱਤ ਵਾਂਗੂ ਤੇ ਇੱਕ ਵੀਰੇ ਵਾਂਗੂ ਤੁਹਾਨੂੰ ਪਿਆਰ ਕਰਦੀਆਂ।
ਸਾਡੀ ਬੋਲਬਾਣੀ 'ਤੇ ਡਿਪੈਂਡ ਹੈ। ਜੇ ਸਾਡੀ ਬੋਲਬਾਣੀ ਚੰਗੀ ਹੋਊ ਤਾਂ ਪਬਲਿਕ ਸਾਡੇ ਨੇੜੇ ਆਊਗੀ। ਸਾਡੇ ਤੋਂ ਉਹ ਬੰਦਾ ਦੇਖ ਕੇ ਜੱਜ ਕਰਦਾ ਵੀ ਬੰਦਾ ਯਾਰ ਕੈਸੀ ਸੋਚ ਦੇ ਇਨਸਾਨ ਨੇ ਇਹ, ਤੇ ਚੰਗੇ ਆ ਤਾਂ ਸਾਡੇ ਨਾਲ ਚੰਗੇ ਹੋਵਾਂਗੇ, ਮਾੜੇ ਹੋ ਤਾਂ ਮਾੜੇ ਹੋਵਾਂਗੇ।
ਐਜ਼ ਅ ਪੁਲਿਸ ਮੁਲਾਜ਼ਮ ਤੁਹਾਨੂੰ ਕਿੰਨਾ ਕੁ ਪਿਆਰ ਜਿਹੜਾ ਲੋਕਾਂ ਵੱਲੋਂ ਮਿਲਦਾ ਵਾ?
ਪਿਆਰ ਦੀ ਤਾਂ ਤੁਸੀਂ ਕੁਛ ਗੱਲ ਹੀ ਨਾ ਕਹਿ ਸਕਦੇ ਹੋ। ਮੈਨੂੰ ਬਾਜ਼ਾਰ ਦੇ ਵਿੱਚ ਜਿੱਥੇ ਵੀ ਕਿਤੇ ਨਾਕਾ ਵਗੈਰਾ ਚੈਕਿੰਗ ਵਗੈਰਾ ਕਰਦੇ ਨੇ, ਲੋਕ ਮੈਨੂੰ ਕੰਮ ਨਹੀਂ ਕਰਨ ਦਿੰਦੇ।
ਜੀ।
ਇੰਨੇ ਕੋਈ ਲੜਕੀਆਂ, ਕੋਈ ਪੜ੍ਹਨ ਵਾਲੇ ਸਟੂਡੈਂਟ ਬੱਚੇ ਨਾਲ ਖੜ੍ਹ ਕੇ ਮੇਰੇ ਆ ਕੇ ਫੋਟੋ ਕਰਾਉਣਗੇ, ਮੇਰੇ ਨਾਲ ਗੱਲਾਂ ਕਰਨਗੇ।
ਹੁਣ ਪੰਜਾਬ ਪੁਲਿਸ ਜਾਂ ਜਿਹੜਾ ਪਹਿਲਾਂ ਦੀ ਜਿਹੜੀ ਬਣੀ ਹੋਈ ਸੀਗੀ, ਛਵੀ ਬਣੀ ਹੋਈ ਸੀ, ਉਹਨੂੰ ਆਪਾਂ ਦਿਨ ਪ੍ਰਤੀ ਦਿਨ ਜਿਹੜੀ ਆ ਸੁਧਾਰ ਕਰ ਰਹੇ ਹਾਂ ਪੂਰਾ। ਜਿਹੜਾ ਪਹਿਲਾਂ ਅੱਜ ਤੋਂ ਜੇ ਆਪਾਂ ਪੰਜ ਸੱਤ ਸਾਲ ਪਹਿਲਾਂ ਦੀ ਜਿਹੜੀ ਛਵੀ ਲਾਈਏ ਤੇ ਜਿਹੜੀ ਹੁਣ ਆਉਣ ਵਾਲੀ ਆ, ਉਹਦੇ ਵਿੱਚ ਬਹੁਤ ਸਾਰਾ ਆਪਾਂ ਨੂੰ ਸੁਧਾਰ ਦੇਖਣ ਨੂੰ ਮਿਲੂਗਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਫਰਕ ਪੈ ਗਿਆ ਜੀ। ਮੇਰੇ ਹਿਸਾਬ 'ਚ ਨਹੀਂ ਨਹੀਂ ਕਰਦੇ ਪੈਂਹਠ ਪਰਸੈਂਟ ਦੇ ਕਰੀਬ ਫਰਕ ਪੈ ਗਿਆ। ਪਬਲਿਕ ਆ ਕੇ ਸਾਨੂੰ ਦੱਸ ਵੀ ਦਿੰਦੀ ਹੈ। ਕੱਲ੍ਹ ਦੀ ਹੀ ਗੱਲ ਹੈ, ਇੱਕ ਛੋਟਾ ਜਿਹਾ ਬੱਚਾ ਸੀਗਾ, ਉਹ ਜਦੋਂ ਮੈਂ ਗੱਡੀ 'ਚ ਜਾ ਰਿਹਾ ਸੀਗਾ, ਉਹ ਛੋਟਾ ਜਿਹਾ ਬੱਚਾ ਸੀਗਾ, ਉਹ ਸਕੂਟਰੀ ਚਲਾਈ ਜਾਵੇ, ਉਹ ਅਠਾਰਾਂ ਸਾਲ ਤੋਂ ਹੀ ਘੱਟ ਸੀਗੀ। ਕਿ ਰੋਕਿਆ, ਪਹਿਲਾਂ ਮੈਂ ਭਜਾਉਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਰੁਕ ਜਾ ਬੇਟਾ, ਰੁਕ ਜਾ। ਉਹ ਰੁਕ ਗਿਆ। ਮੈਂ ਕਿਹਾ ਤੇਰੀ ਕਿੰਨੀ ਉਮਰ ਹੈ? ਕਹਿੰਦਾ ਜੀ ਮੇਰੀ ਸੋਲਾਂ ਸਾਲ ਦੀ। ਮੈਂ ਕਿਹਾ ਫਿਰ ਤੇਰਾ ਲਾਇਸੈਂਸ ਕਿੱਥੇ ਹੈ? ਕਹਿੰਦਾ ਉਹ ਕੀ ਹੁੰਦਾ? ਉਹਨੇ ਦੋਨੇ ਕੰਨ ਇੱਦਾਂ ਫੜ ਲਈ, ਕਹਿੰਦਾ ਸੌਰੀ ਅੰਕਲ, ਮੈਨੂੰ ਅੱਜ ਛੱਡ ਦਿਓ ਅਤੇ ਮੈਂ ਅੱਗੇ ਤੋਂ ਆਪਦਾ ਲਰਨਿੰਗ ਲਾਇਸੈਂਸ ਬਣਾ ਕੇ ਫੇਰ ਚਲਾਊਂਗਾ।
ਅੱਛਾ ਜੀ।
ਅਤੇ ਸਿਰ 'ਤੇ ਉਹਦੇ ਕੁਛ ਨਹੀਂ ਸੀਗਾ, ਮੈਂ ਹੈਲਮਟ ਵੀ ਲਾਊਂਗਾ।
ਹੂੰ।
ਉਹਨੇ ਵਾਅਦਾ ਕੀਤਾ ਮੌਕੇ 'ਤੇ, ਮੈਨੂੰ ਕਿੰਨਾ ਸੋਹਣਾ ਲੱਗਿਆ। ਖੰਨਾ ਹੋ ਗਿਆ, ਧੂਰੀ ਤੋਂ ਹੋ ਗਿਆ, ਲੁਧਿਆਣਾ ਹੋ ਗਿਆ, ਰਾਏਕੋਟ ਹੋ ਗਿਆ। ਅਸੀਂ ਅੱਠ ਬਾਈ ਛੇ ਦੇ ਬੋਰਡ ਲਵਾਏ ਨੇ ਵੱਡੇ ਵੱਡੇ, ਜਿਹਦੇ ਵਿੱਚ ਲਿਖਿਆ ਲਿਮਟ ਸਪੀਡ। ਜਦੋਂ ਤੁਸੀਂ ਸਾਡੇ ਮਲੇਰਕੋਟਲੇ 'ਚ ਐਂਟਰ ਹੋ ਗਏ, ਤੁਸੀਂ ਉੱਥੇ ਆਪਣੀ ਗੱਡੀ ਦੀ ਸਪੀਡ ਘਟਾਓਗੇ, ਜਿਹਦੇ ਕਾਰਨ ਕਿ ਸਾਡੇ ਸ਼ਹਿਰ ਦੇ ਵਿੱਚ ਐਕਸੀਡੈਂਟ ਜਿਹੜੇ ਹੋ ਰਹੇ ਸੀ ਉਹ ਘਟਣਗੇ।
ਵੱਡੀਆਂ ਵੱਡੀਆਂ ਗੱਡੀਆਂ ਹੁੰਦੀਆਂ ਨੇ, ਵੱਡੇ ਵੱਡੇ ਡੈਕ ਲੱਗੇ ਨੇ, ਤੇ ਉਹਨਾਂ ਦੇ ਮਨ 'ਚ ਕੀ ਹੁੰਦਾ ਵਾ, ਪੰਜ ਸੌ ਦੇ ਦਿਓ, ਹਜ਼ਾਰ ਦੇ ਦਿਓ, ਇਹਨਾਂ ਨੇ ਤਾਂ ਛੱਡ ਹੀ ਦੇਣਾ ਵਾ।
ਪਰ ਅਸੀਂ ਤਾਂ ਜੋ ਅਸੀਂ ਜਦੋਂ ਚਲਾਨ ਚੈਕਿੰਗ ਕਰਦੇ ਹਾਂ, ਜਿਹਦਾ ਕਸੂਰ ਜਿੰਨਾ ਕੁ ਬਣਦਾ ਉਹਦੇ ਹਿਸਾਬ 'ਤੇ ਚਲਾਨ ਅਸੀਂ ਕਰ ਹੀ ਦਿੰਦੇ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਪਣਾ ਪੁਲਿਸ ਪ੍ਰਸ਼ਾਸਨ ਆ ਜਾਂ ਮਹਿਕਮਾ ਵਾ, ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰ ਸਕਦਾ?
ਬਿਲਕੁਲ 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 ਜੀ, ਬਹੁਤ ਫਰਕ ਪੈ ਗਿਆ ਜੀ, ਬਹੁਤ ਜ਼ਿਆਦਾ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਤੇਜਵੀਰ ਸਿੰਘ। ਸੋ ਦੋਸਤੋ, ਅੱਜ ਮੌਜੂਦ ਹਾਂ ਮਲੇਰਕੋਟਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਇੱਕ ਪੁਲਿਸ ਮੁਲਾਜ਼ਮ ਦੀਆਂ ਤੁਸੀਂ ਅਕਸਰ ਹੀ ਵੀਡੀਓਜ਼ ਜਿਹੜੀਆਂ ਇੰਟਰਨੈਟ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹੋ। ਗੁਰਮੁਖ ਸਿੰਘ ਲੱਡੀ ਦੇ ਨਾਮ ਤੋਂ ਜਿਹੜੇ ਆ ਅਫਸਰ ਜਿਹੜੇ ਨੇ ਮਸ਼ਹੂਰ ਨੇ, ਕਹਿ ਸਕਦੇ ਹਾਂ ਪੂਰੇ ਪੰਜਾਬ ਦੇ ਵਿੱਚ ਸਰ ਦਾ ਜਿਹੜਾ ਵਾ ਨਾਮ ਬੁਲੰਦੀਆਂ 'ਤੇ ਇਸ ਟਾਈਮ। ਕਹਿ ਸਕਦੇ ਹਾਂ ਕਿ ਕੋਈ ਅਜਿਹਾ ਬੱਚਾ ਨਹੀਂ ਹੋਣਾ, ਕੋਈ ਆਪਣੇ ਕਹਿ ਸਕਦੇ ਹਾਂ ਪਰਿਵਾਰ ਦਾ ਮੈਂਬਰ, ਕੋਈ ਨਾ ਕੋਈ ਪਰਿਵਾਰ ਦੇ ਵਿੱਚੋਂ ਜ਼ਰੂਰ ਜਿਹੜਾ ਵਾ ਸਰ ਦੀਆਂ ਜਿਹੜੀਆਂ ਵੀਡੀਓਸ ਅਕਸਰ ਦੇਖਦਾ ਦੇਖਦੇ ਹੋਣਗੇ। ਸਰ ਦਾ ਜਿਹੜਾ ਮੇਨ ਮੋਟਿਵ ਆਪਾਂ ਜਾਣ ਸਕਦੇ ਹਾਂ ਵੀ ਕਹਿ ਸਕਦੇ ਹਾਂ ਜਿਹੜਾ ਪਬਲਿਕ ਅਤੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਜਿਹੜਾ ਇੱਕ ਗੈਪ ਬਣਿਆ ਹੋਇਆ ਵਾ, ਸਰ ਦਾ ਮੇਨ ਮੋਟਿਵ ਜਿਹੜਾ ਵਾ ਉਹ ਗੈਪ ਨੂੰ ਦੂਰ ਕਰਨਾ ਵਾ। ਸੋ ਬਿਲਕੁਲ ਸਾਡੇ ਨਾਲ ਸਰ ਮੌਜੂਦ ਹੋਣਗੇ, ਗੱਲਬਾਤ ਕਰਦੇ ਹਾਂ ਵੀ ਕੋ- ਕੀ ਜਿਹੜੀਆਂ ਉਹਨਾਂ ਦੇ ਮਨ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਨੇ, ਜਿਵੇਂ ਕੀ ਕੀ ਉਹ ਸੋਚ ਰਹੇ ਨੇ ਜਿਹਦੇ ਨਾਲ ਜਿਹੜਾ ਗੈਪ ਆ ਜਲਦੀ ਤੋਂ ਜਲਦੀ ਜਿਹੜਾ ਖਤਮ ਹੋ ਸਕਦਾ ਵਾ। ਸਾਡੇ ਨਾਲ ਗੁਰਮੁਖ ਸਰ ਮੌਜੂਦ ਹੋਣਗੇ, ਗੱਲਬਾਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਜੀ ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸ ਦਿਓ ਵੀ ਅੱਜ ਦੇ ਸਮੇਂ ਦੇ ਵਿੱਚ ਹੈ ਨਾ ਇੰਨੇ ਮਿੱਠੇ ਤਰੀਕੇ ਨਾਲ ਬੋਲਦੇ ਹੋ ਕਿ ਜੇਕਰ ਕੋਈ ਹੋਰ ਪੁਲਿਸ ਵਾਲਾ ਹੁੰਦਾ ਨਾ, ਮਤਲਬ ਕਿ ਹੋਰ ਕੋਈ ਜਿਹੜਾ ਪ੍ਰਸ਼ਾਸਨ ਦਾ ਅਧਿਕਾਰੀ ਹੁੰਦਾ ਵਾ, ਉਹਦੇ ਨਾਲੋਂ ਤੁਹਾਡਾ ਥੋੜ੍ਹਾ ਵੱਖ ਰੁਤਬਾ ਵਾ, ਇਹ ਕਾਹਤੋਂ?
ਦੇਖੋ, ਹਰ ਇੱਕ ਪੁਲਿਸ ਮੁਲਾਜ਼ਮ ਹੋਵੇ ਜਾਂ ਕੋਈ ਪਬਲਿਕ ਮੈਨ ਹੋਵੇ, ਉਹਦਾ ਜਿਹੜਾ ਬੋਲਣ ਦਾ ਤਰੀਕਾ ਹੈ ਵੱਖ ਵੱਖ ਹੁੰਦਾ ਹੈਗਾ।
ਜੀ ਬਿਲਕੁਲ
ਵੈਸੇ ਸਾਡੇ ਮੈਂ ਜਿੰਨੇ ਵੀ ਸਾਡੇ ਸੀਨੀਅਰ ਅਫਸਰ ਦੇ ਨਾਲ ਰੀਡਰ ਵਗੈਰਾ ਡਿਊਟੀ ਕੀਤੀ ਹੈ ਜਾਂ ਫੀਲਡ 'ਚ ਕੰਮ ਕੀਤਾ, ਬਹੁਤ ਸਾਡੇ ਇੱਦਾਂ ਦੇ ਅਫਸਰ ਮੈਨੂੰ ਮਿਲੇ ਆ ਜਿਨ੍ਹਾਂ ਦੀ ਆਪਣੀ ਜਿਹੜਾ ਹੈਗਾ ਬੋਲਬਾਣੀ ਬੜੀ ਵਧੀਆ ਸੀਗੀ।
ਜੀ
ਉਹਨਾਂ ਤੋਂ ਵੀ ਅਸੀਂ ਗਾਈਡਲਾਈਨ ਲੈ ਕੇ ਜਿਹੜੀ ਆਪਣੀ ਬੋਲੀ ਦੇ ਵਿੱਚ ਸੁਧਾਰ ਲਿਆਂਦਾ।
ਜੀ
ਜਿੰਨਾ ਚਿਰ ਸਾਡੀ ਬੋਲੀ ਠੀਕ ਨਹੀਂ ਹੋਊਗੀ, ਸਾਡੇ ਵਿਚਾਰ ਠੀਕ ਨਹੀਂ ਹੋਣਗੇ, ਉਨਾ ਚਿਰ ਪਬਲਿਕ ਸਾਡੇ ਤੋਂ ਦੂਰ ਰਹਿੰਦੀ ਹੈ।
ਬਿਲਕੁਲ
ਜਦੋਂ ਅਸੀਂ ਪਬਲਿਕ ਨਾਲ ਗੱਲ ਕਰਦੇ ਹਾਂ, ਪਬਲਿਕ ਦੇ ਅਸੀਂ ਦਿਲ ਦੇ ਵਿੱਚ ਵੱਸ ਜਾਂਦੇ ਹਾਂ।
ਜੀ।
ਇਸ ਕਰਕੇ ਮੈਂ ਬਾਕੀ ਵੀ ਹੋਰ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਪਬਲਿਕ ਜਿਹੜਾ ਵਤੀਰਾ ਲਾ ਲਓ, ਵਰਤਾਓ ਲਾ ਲਓ, ਬੜਾ ਅੱਛਾ ਮਿਠਾਸ ਭਰਿਆ ਹੋਣਾ ਚਾਹੀਦਾ।
ਹੂੰ
ਕੁੜੱਤਣਪਣ ਦੇ ਵਿੱਚ ਪਬਲਿਕ ਨਾਲ ਇੱਦਾਂ ਦੀ ਕੋਈ ਬਿਆਨਬਾਜ਼ੀ, ਗੱਲਬਾਤ ਵਗੈਰਾ ਨਹੀਂ ਕਰਨੀ ਚਾਹੀਦੀ।
ਜੀ
ਪੁਲਿਸ 'ਤੇ ਜਿਹੜਾ ਸਾਡਾ ਉਸ 'ਚ ਗੈਪ ਹੈ ਬਹੁਤ ਵਧਿਆ ਹੋਇਆ।
ਬਿਲਕੁਲ ਜੀ
ਮੇਰੀ ਹਰ ਇੱਕ ਕੋਸ਼ਿਸ਼ ਹੁੰਦੀ ਹੈ, ਵੀਡੀਓ ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਕਿ ਉਹਨੂੰ ਘਟਾਇਆ ਜਾਵੇ।
ਜੀ
ਜਦੋਂ ਮੈਂ ਇੱਥੇ ਬਾਜ਼ਾਰ ਦੇ ਵਿੱਚ ਡਿਊਟੀ ਕਰਦਾ, ਮੈਂ ਐਜ ਏ ਟ੍ਰੈਫਿਕ ਇੰਚਾਰਜ ਹਾਂ ਮਲੇਰਕੋਟਲਾ।
ਜੀ
ਮੈਂ ਗੱਡੀ ਦੇ ਵਿੱਚੋਂ ਕਿਤੇ ਨਾਕਾ ਲੱਗਿਆ ਹੁੰਦਾ, ਕਿਤੇ ਚੈਕਿੰਗ ਕਰਦੇ ਹੁੰਦੇ ਹਾਂ, ਪਬਲਿਕ ਮੈਨੂੰ ਆ ਕੇ ਆਪਣੇ ਆਪ ਮਿਲਦੀ ਹੈ।
ਜੀ
ਉਹਨਾਂ ਦੇ ਮਨਾਂ ਦੇ ਵਿੱਚ ਮੇਰੇ ਪ੍ਰਤੀ ਕਿੰਨਾ ਕੁ ਅਥਾਹ ਵਿਸ਼ਵਾਸ ਹੈ, ਪਿਆਰ ਹੈ।
ਜੀ
ਜੇ ਮੈਂ ਪਬਲਿਕ ਨਾਲ ਠੀਕ ਵਰਤਾਓ ਕਰ ਰਿਹਾ, ਉਹਦੀ ਨਿਸ਼ਾਨੀ ਹੈ ਇਹ।
ਤਾਂ ਹੀ ਆ, ਬਿਲਕੁਲ ਜੀ
ਅਤੇ ਇਸ ਕਰਕੇ ਸਾਡੇ ਜਿਹੜੇ ਐਸ ਐਸ ਪੀ ਸਾਹਿਬ ਨੇ, ਸ੍ਰੀ ਗਗਨਜੀਤ ਸਿੰਘ ਜੀ ਐਸ ਐਸ ਪੀ ਸਾਹਿਬ ਮਲੇਰਕੋਟਲਾ, ਉਹਨਾਂ ਦੀਆਂ ਵੀ ਜਾਂ ਵੱਖ ਵੱਖ ਟਾਈਮ 'ਤੇ ਸਾਨੂੰ ਗਾਈਡਲਾਈਨਜ਼ ਮਿਲਦੀਆਂ ਰਹਿੰਦੀਆਂ ਨੇ, ਪਬਲਿਕ ਨਾਲ ਕਿੱਦਾਂ ਵਰਤਾਓ ਕਰਨਾ ਹੈ, ਕਿੱਦਾਂ ਅਸੀਂ ਚਲਾਨ ਕੱਟਣੇ ਹੈ, ਕਿੱਦਾਂ ਨਹੀਂ ਕਰਨੇ ਹੈਗੇ।
ਜੀ ਜੀ ਬਿਲਕੁਲ ਜੀ ਜੀ ਜੀ
ਉਹਨਾਂ ਦਾ ਵੀ ਇਹਦੇ ਵਿੱਚ ਸਾਡੇ ਬਹੁਤ ਵੱਡਾ ਯੋਗਦਾਨ ਹੈ।
ਜੀ
ਅਤੇ ਮੈਂ ਇਸ ਕਰਕੇ ਬਾਕੀ ਮੁਲਾਜ਼ਮਾਂ ਨੂੰ ਵੀ ਅਪੀਲ ਕਰਦਾ ਕਿ ਪਬਲਿਕ ਨੂੰ ਜਿਹੜਾ ਮਿਠਾਸ ਭਰਿਆ ਵਰਤਾਓ ਕੀਤਾ ਜਾਵੇ, ਤਾਂ ਕਿ ਸਾਡਾ ਜਿਹੜਾ ਪੰਜਾਬ ਜੀ ਦਾ ਨਾਂ ਹੋਰ ਉੱਚਾ ਹੋ ਸਕੇ।
ਜੀ। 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 ਸੋ ਸਰ, ਆਮ ਤੌਰ 'ਤੇ ਦੇਖਿਆ ਜਾਂਦਾ ਵਾ, ਜੇਕਰ ਆਪਣੇ ਘਰ ਦੇ ਵਿੱਚ ਵੀ ਜੇਕਰ ਕੋਈ ਗੱਲਬਾਤ ਹੁੰਦੀ ਹੈ, ਹੈ ਨਾ, ਜੋ ਪਬਲਿਕ ਆ, ਜੇਕਰ ਆਪਾਂ ਗੱਲ ਕਰੀਏ ਵੀ ਆਪਾਂ ਥਾਣੇ ਰਿਪੋਰਟ ਕਰਾ ਦਿੰਦੇ ਹਾਂ, ਪਰ ਉਹਨਾਂ ਦਾ ਅੱਗੋਂ ਜਿਹੜਾ ਵਾ ਰਿਸਪੋਂਸ ਹੁੰਦਾ ਵੀ ਯਾਰ ਨਹੀਂ, ਥਾਣੇ ਨਹੀਂ ਜਾਣਾ। ਇਹ ਜਿਹੜਾ ਗੈਪ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਇਹ ਆਪਾਂ ਘੱਟ ਕਿਵੇਂ ਕਰ ਸਕਦੇ ਹਾਂ?
ਦੇਖੋ, ਵੈਸੇ ਤਾਂ ਸਾਡੇ ਜਿਹੜੇ ਉੱਚ ਅਫਸਰਾਂ ਨੇ ਉਹਨਾਂ ਵੱਲੋਂ ਵੱਖ-ਵੱਖ ਸਮਿਆਂ 'ਤੇ ਗਾਈਡਲਾਈਨ ਆਉਂਦੀਆਂ ਨੇ।
ਬਿਲਕੁਲ
ਵਾਰ-ਵਾਰ ਇਹੀ ਕੋਸ਼ਿਸ਼ ਕੀਤੀ ਜਾਂਦੀ ਕਿ ਜਿਹੜੇ ਪਬਲਿਕ ਨਾਲ ਵਰਤਾਓ ਹੈ ਬੜਾ ਮਿਠਾਸ ਭਰਿਆ ਕੀਤਾ ਜਾਵੇ। ਆਪਣੇ ਵਿਸ਼ਵਾਸ 'ਚ ਲੈਣਾ ਦੂਜੇ ਬੰਦੇ ਨੂੰ ਬਹੁਤ ਔਖੀ ਗੱਲ ਹੈ।
ਬਿਲਕੁਲ ਜੀ।
ਜੇ ਅਸੀਂ ਸੱਚੇ ਮਨ ਨਾਲ ਮਿਹਨਤ ਕਰਕੇ ਨੌਕਰੀ ਕਰਾਂਗੇ ਤਾਂ ਪਬਲਿਕ ਸਾਡੇ ਨੇੜੇ ਆਊਗੀ।
ਹੂੰ।
ਅਤੇ ਮੇਰੀ ਹਰ ਇੱਕ ਜੋ ਵੀ ਮੁਲਾਜ਼ਮ ਮੇਰੀ ਸੁਣਨਗੇ, ਆਵਾਜ਼ ਸੁਣਨਗੇ, ਅਤੇ ਮੇਰੀ ਬੇਨਤੀ ਹੈ ਕਿ ਪਬਲਿਕ ਨਾਲ ਜਿਹੜਾ ਵਰਤਾਅ ਹੈ ਬਿਨਾਂ ਸੱਕੀ ਸੁਭਾਅ ਤੋਂ ਪਿਆਰ ਨਾਲ ਭਰਿਆ ਵਰਤਾਓ ਕੀਤਾ ਜਾਵੇ।
ਹੂੰ। ਜੀ।
ਹਾਂਜੀ,
ਸੋ ਜਿਵੇਂ ਤੁਹਾਡੀਆਂ ਅਕਸਰ ਜਿਹੜੀਆਂ ਅਸੀਂ ਵੀਡੀਓਜ਼ ਵੀ ਦੇਖ ਰਹੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਤੁਹਾਡੀ ਜਿਹੜੀ ਹੈ ਇਮੇਜ ਕਹਿ ਸਕਦੇ ਹਾਂ ਅੱਜ ਮਿਲ ਕੇ ਸਾਨੂੰ ਯਕੀਨ ਹੋ ਗਿਆ ਵੀ ਉਹੀ ਗੁਰਮੁਖ ਸਰ ਜਿਨ੍ਹਾਂ ਨੂੰ ਅਸੀਂ ਵੀਡੀਓ ਦੇ ਵਿੱਚ ਦੇਖਦੇ ਹਾਂ, ਬਿਲਕੁਲ ਅੱਜ ਲਾਈਵ ਬੈਠ ਕੇ ਸੇਮ ਉਹੀ ਸੁਭਾਅ, ਸੇਮ ਉਹੀ ਵਰਤਾਰਾ ਜਿਹੜਾ ਤੁਹਾਡਾ ਦੇਖ ਰਹੇ ਹਾਂ। ਇੱਕ ਮਨ ਨੂੰ ਖੁਸ਼ੀ ਮਿਲਦੀ ਹੈ ਸਰ ਇਹ ਚੀਜ਼ ਦੇਖ ਕੇ ਵੀ ਪੁਲਿਸ ਮੁਲਾਜ਼ਮ ਨੇ, ਪਰ ਐਜ਼ ਅ ਪੁਲਿਸ ਮੁਲਾਜ਼ਮ ਤੁਹਾਨੂੰ ਕਿੰਨਾ ਕੁ ਪਿਆਰ ਜਿਹੜਾ ਲੋਕਾਂ ਵੱਲੋਂ ਮਿਲਦਾ ਵਾ?
ਪਿਆਰ ਦੀ ਤਾਂ ਤੁਸੀਂ ਕੁਛ ਗੱਲ ਹੀ ਨਾ ਕਹਿ ਸਕਦੇ ਹੋ। ਮੈਨੂੰ ਬਾਜ਼ਾਰ ਦੇ ਵਿੱਚ ਜਿੱਥੇ ਵੀ ਕਿਤੇ ਨਾਕਾ ਵਗੈਰਾ ਚੈਕਿੰਗ ਵਗੈਰਾ ਕਰਦੇ ਨੇ, ਲੋਕ ਮੈਨੂੰ ਕੰਮ ਨਹੀਂ ਕਰਨ ਦਿੰਦੇ।
ਜੀ।
ਇੰਨੇ ਕੋਈ ਲੜਕੀਆਂ, ਕੋਈ ਪੜ੍ਹਨ ਵਾਲੇ ਸਟੂਡੈਂਟ, ਬੱਚੇ ਨਾਲ ਖੜ੍ਹ ਕੇ ਮੇਰੇ ਆ ਕੇ ਫੋਟੋ ਕਰਾਉਣਗੇ, ਮੇਰੇ ਨਾਲ ਗੱਲਾਂ ਕਰਨਗੇ।
ਜੀ। ਜੀ।
ਮੈਂ ਹੈਰਾਨ ਮੰਨਦਾ ਕਿ ਉਹਨਾਂ ਦੇ ਵਿੱਚ ਮੇਰੇ ਪ੍ਰਤੀ ਕਿੰਨਾ ਕੁ ਪਿਆਰ ਹੋਊਗਾ, ਜਦ ਕਿ ਪੁਲਿਸ ਦੀ ਵਰਦੀ ਤੋਂ ਪਬਲਿਕ ਡਰਦੀ ਆ।
ਹੂੰ। ਹੂੰ।
ਉਹ ਸਾਡੇ ਨਾਲ ਜਿਵੇਂ ਉਹਨਾਂ ਦਾ ਪਰਿਵਾਰਕ ਮੈਂਬਰ ਉਹਨਾਂ ਇੱਦਾਂ ਗੱਲਾਂ ਕਰਦੇ ਨੇ।
ਜੀ।
ਕੋਈ ਭਾਵੇਂ ਬਜ਼ੁਰਗ ਮਾਈ ਹੈ, ਕੋਈ ਲੇਡੀਜ਼ ਹੈ, ਕੋਈ ਬੱਚਾ, ਲੜਕੀਆਂ, ਜੇ ਵੋ, ਇੰਨੇ ਉਹਨਾਂ ਉਹਨਾਂ ਦੇ ਮਨ ਦੇ ਵਿੱਚ ਮੇਰੇ ਪ੍ਰਤੀ ਕਿੰਨਾ ਵਿਸ਼ਵਾਸ ਹੈ।
ਜੀ।
ਜਦੋਂ ਮੈਂ ਬੋਲਦਾ ਉਹ ਮੇਰੇ ਨਾਲ ਹੋਰ ਵੀ ਡੂੰਘਾਈ ਤੱਕ ਗੱਲਾਂ ਕਰਦੇ ਆ।
ਬਿਲਕੁਲ।
ਇਸ ਕਰਕੇ ਪਰਮਾਤਮਾ ਦੀ ਕਿਰਪਾ ਹੈ ਅਤੇ ਨੌਕਰੀ ਪੰਜਾਬ ਪੁਲਿਸ ਦੇ ਵਿੱਚ ਕਰ ਰਿਹਾ ਮੈਂ, ਅਤੇ ਸਿਰ 'ਤੇ ਪਰਮਾਤਮਾ ਹੱਥ ਹੈ, ਸਾਡੇ ਅਫਸਰ ਸਾਹਿਬਾਨ ਦਾ ਬਹੁਤ ਹੱਥ ਹੈ ਕਿ ਅਸੀਂ ਬੜੀ ਸ਼ਲਾਘਾ ਪਬਲਿਕ ਕਰ ਰਹੀ ਹੈ ਸਾਡੇ ਕੰਮ ਦੀ।
ਬਿਲਕੁਲ ਜੀ। ਹੂੰ। ਜੀ।
ਬਾਕੀ ਸਾਡੇ ਮੁਲਾਜ਼ਮਾਂ ਨੂੰ ਵੀ ਇੱਦਾਂ ਹੀ ਸ਼ਲਾਘਾਯੋਗ ਕੰਮ ਕਰਨੇ ਚਾਹੀਦੇ ਨੇ ਜੀ।
ਜੀ। ਜਿਵੇਂ ਆਪਾਂ ਕਹਿ ਸਕਦੇ ਹਾਂ ਪੰਜਾਬ ਪੁਲਿਸ ਦੀ ਜਿਹੜੀ ਹੈ ਇਮੇਜ ਜਾਂ ਪੰਜਾਬ ਪੁਲਿਸ ਦੀ ਵਰਦੀ ਤੋਂ ਅਕਸਰ ਜਿਹੜੇ ਨੌਜਵਾਨ ਅੱਜ ਦਾ ਯੂਥ ਆ ਉਹ ਭੱਜਦਾ ਦੇਖੇ, ਜਿਵੇਂ ਕਹਿ ਸਕਦੇ ਵੀ ਜੇਕਰ ਨੋਰਮਲ ਚੈਕਿੰਗ ਵੀ ਹੋ ਰਹੀ ਹੋਵੇ, ਜੇਕਰ ਨੌਜਵਾਨ ਜਾ ਰਹੇ ਨੇ, ਚਾਹੇ ਉਹ ਸਹੀ ਵੀ ਨੇ, ਪਰ ਜਦੋਂ ਉਹ ਦੇਖ ਲੈਣ ਵੀ ਅੱਗੇ ਨਾਕਾ ਲੱਗਿਆ, ਮੋਟਰਸਾਈਕਲ ਮੋੜ ਲੈਂਦੇ ਨੇ। ਇੱਕ ਇਮੇਜ ਇਹੋ ਜਿਹੀ ਬਣੀ ਹੋਈ ਆ।
ਦੇਖੋ, ਕਈ ਹੈ ਜੀ ਬੱਚਿਆਂ ਦੇ ਵਿੱਚ ਜਾਂ ਹੋਰ ਪਬਲਿਕ ਦੇ ਵਿੱਚ ਥੋੜ੍ਹਾ ਜਿਹਾ ਇਹ ਡਰ ਹੁੰਦਾ ਕਿ ਪੁਲਿਸ ਸਾਡਾ ਚਲਾਨ ਕੱਟ ਦੂ।
ਹੂੰ। ਬਿਲਕੁਲ।
ਚਲਾਨ ਕੱਟਣਾ ਸਾਡਾ ਕੋਈ ਜ਼ਰੂਰੀ ਨਹੀਂ ਹੁੰਦਾ, ਅਸੀਂ ਉਹਨਾਂ ਦੀ ਸੇਫਟੀ ਲਈ ਚਲਾਨ ਕਰਦੇ ਹੁੰਦੇ ਹਾਂ।
ਹੂੰ। ਜੀ।
ਜੇ ਕਿਸੇ ਨੇ ਹੈਲਮਟ ਨਹੀਂ ਲਿਆ, ਬਾਈ ਦੀ ਵੇ ਕਿਤੇ ਅਚਾਨਕ ਕੋਈ ਹਾਦਸਾ ਵਾਪਰ ਜਾਂਦਾ, ਉਹਦਾ ਸਿਰ ਸੜਕ 'ਤੇ ਲੱਗਣਾ, ਸੱਟ ਲੱਗੂ ਸਿਰ ਦੇ ਵਿੱਚ।
ਹੂੰ। ਬਿਲਕੁਲ ਜੀ।
ਹੈਲਮਟ ਪਹਿਨਿਆ ਹੋਊ ਤਾਂ ਉਹਦਾ ਬਚਾਓ ਹੋਊਗਾ।
ਹੂੰ।
ਇਸੇ ਕਰਕੇ ਜਿਵੇਂ ਦੂਸਰਾ ਹੈਗਾ ਆਪਣੇ ਕੀ ਲਾਇਸੈਂਸ ਹੈਗਾ, ਕਈ ਬੱਚੇ ਲਾਇਸੈਂਸ ਨਹੀਂ ਹੁੰਦਾ, ਉੱਦਾਂ ਹੀ ਚਲਾਈ ਫਿਰਦੇ ਆ, ਉਹਨਾਂ ਦੀ ਕੋਈ ਦੁਰਘਟਨਾ ਵਾਪਰ ਜਾਂਦੀ, ਉਹਨੂੰ ਕਲੇਮ ਨਹੀਂ ਮਿਲਣਾ ਹੈਗਾ। ਇਸ ਕਰਕੇ ਮੇਰੀ ਬੇਨਤੀ ਹੈ ਕਿ ਸਾਰੀ ਵੀ ਜਿਹੜੀ ਪਬਲਿਕ ਹੈ, ਸਾਤੋਂ ਡਰਿਆ ਨਾ ਕਰੋ, ਸਾਨੂੰ ਆਪਦੀ ਕੋਲ ਦੱਸ ਦਿਆ ਕਰੋ ਕੋਈ ਪ੍ਰੋਬਲਮ ਹੈ।
ਹੂੰ ਹੂੰ
ਨਹੀਂ ਤੁਹਾਡੇ ਲਵੇ ਲਾਇਸੈਂਸ ਨਹੀਂ ਹੈਗਾ, ਆਰ ਸੀ ਨਹੀਂ ਹੈਗਾ, ਬੀਮਾ ਪੋਲੂਸ਼ਨ ਨਹੀਂ ਹੈਗਾ, ਤੁਹਾਡੀ ਪ੍ਰੋਬਲਮ ਹੈ, ਸਾਨੂੰ ਦੱਸ ਕੇ ਸਾਡੇ ਲਵੇ ਦੱਸਿਆ ਕਰੋ। ਅਸੀਂ ਕੋਈ ਜ਼ਰੂਰੀ ਨਹੀਂ ਤੁਹਾਡਾ ਚਲਾਨ ਕਰਾਂਗੇ, ਤੁਹਾਨੂੰ ਸਮਝਾ ਕੇ ਵੀ ਅਸੀਂ ਤੋਰ ਸਕਦੇ ਹਾਂ, ਵਾਰਨਿੰਗ ਦੇ ਕੇ ਵੀ ਤੋਰ ਸਕਦੇ ਹਾਂ।
ਜੀ ਜੀ ਜੀ
ਡਰਨ ਦੀ ਲੋੜ ਨਹੀਂ, ਪਿੱਛੇ ਮੁੜਨ ਦੀ ਲੋੜ ਨਹੀਂ, ਅਸੀਂ ਵੀ ਤੁਹਾਡੇ 'ਚੋਂ ਹੀ ਹਾਂ।
ਜੀ
ਸਾਨੂੰ ਮਿਲ ਕੇ ਦੇਖੋ, ਤੁਸੀਂ ਸਾਡੇ ਵਾਰ-ਵਾਰ ਆਉਂਗੇ।
ਜੀ।
ਹਾਂਜੀ।
ਵੀ ਕਹਿ ਸਕਦੇ ਹਾਂ ਜੇਕਰ ਆਪਣੇ ਕੋਲੇ ਕਈ ਵਾਰ ਕਾਗਜ਼ ਨਹੀਂ ਹੁੰਦੇ ਜਾਂ ਬੰਦਾ ਭੁੱਲ ਵੀ ਜਾਂਦਾ ਵਾ, ਪਰ ਭੱਜਣਾ ਨਹੀਂ ਚਾਹੀਦਾ। ਹੋ ਸਕਦਾ ਵੀ ਜੇਕਰ ਬੰਦੇ ਨੇ ਮੋਟਰਸਾਈਕਲ ਮੋੜਿਆ ਜਾਂ ਪਿੱਛੋਂ ਗੱਡੀ ਤੇਜ਼ ਆਉਂਦੀ ਹੋਵੇ, ਹਾਦਸੇ ਦਾ ਕਾਰਨ ਵੀ ਬਣ ਸਕਦੀ ਆ ਉਹ ਚੀਜ਼।
ਹਾਂਜੀ ਹਾਂਜੀ।
ਵੀ ਬਿਲਕੁਲ ਆਪਾਂ ਕਹਿ ਸਕਦੇ ਵੀ ਡਰਨ ਦੀ ਲੋੜ ਨਹੀਂ ਹੈਗੀ, ਇੱਕ ਵਾਰ ਜਾਓ ਜ਼ਰੂਰ, ਮਜਬੂਰੀ ਦੱਸ ਦਿਓ, ਜ਼ਰੂਰੀ ਨਹੀਂ ਵੀ ਚਲਾਨ ਕਰਕੇ ਹੀ ਭੇਜਿਆ ਜਾਵੇਗਾ, ਪਰ ਜ਼ਰੂਰੀ ਨਹੀਂ ਹੁੰਦਾ ਇਹ ਚੀਜ਼ ਵੀ।
ਹਾਂ ਹਾਂ, ਬਿਲਕੁਲ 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 ਬਿਲਕੁਲ। ਨਹੀਂ ਨਹੀਂ।
ਹੋ ਸਕਦਾ ਵਾ ਜੇਕਰ ਬੰਦਾ ਮਜਬੂਰੀ 'ਚ ਜਾ ਰਿਹਾ ਵਾ ਜਾਂ ਹੈ ਨਾ ਘਰੋਂ ਭੁੱਲ ਗਿਆ ਉਹ ਚੀਜ਼, ਤਾਂ ਮਜਬੂਰੀ ਸਮਝ ਕੇ ਛੱਡ ਵੀ ਦਿੱਤਾ ਜਾਵੇਗਾ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ, ਅਸੀਂ ਵਾਰਨਿੰਗ ਦੇ ਕੇ ਛੱਡ ਦਿੰਦੇ, ਕੋਈ ਚੱਕਰ ਨਹੀਂ, ਚਲਾਨ ਕਰਨਾ ਕੋਈ ਜ਼ਰੂਰੀ ਨਹੀਂ ਹੈਗਾ।
ਜੀ।
ਕਈ ਵਾਰ ਬੱਚਾ ਕੋਈ ਜਲਦਬਾਜ਼ੀ 'ਚ ਹੁੰਦਾ, ਹੁਣ ਸਵੇਰੇ ਬੱਚੇ ਕਾਲਜ ਜਾਂਦੇ ਆ, ਸਕੂਲ ਜਾਂਦੇ ਆ, ਜਲਦਬਾਜ਼ੀ ਦੇ ਵਿੱਚ ਭੁੱਲ ਜਾਂਦੇ ਆਪਣਾ ਲਾਇਸੈਂਸ ਭੁੱਲ ਜਾਂਦਾ, ਕੋਈ ਆਰ ਸੀ ਭੁੱਲ ਜਾਂਦਾ।
ਬਿਲਕੁਲ।
ਬੱਚਿਆਂ ਨੂੰ ਜਦੋਂ ਬੱਚੇ ਖੜ੍ਹਦੇ ਆ, ਉਹਨੂੰ ਸਮਝਾਈਦਾ ਵੀ ਬੇਟਾ ਆਪਣੇ ਡਾਕੂਮੈਂਟ ਪੂਰੇ ਰੱਖੋ, ਇਸ ਕਰਕੇ ਤੁਸੀਂ ਡਰਿਆ ਨਾ ਕਰੋ, ਸਾਨੂੰ ਦੱਸ ਦਿਆ ਕਰੋ ਆ ਕੇ ਪ੍ਰੋਬਲਮ ਜਾਂ ਤੁਹਾਡੀ, ਅਸੀਂ ਉਹਦਾ ਸੋਲਵ ਹੱਲ ਕਰ ਸਕਦੇ ਹਾਂ।
ਹੂੰ ਹੂੰ ਹੂੰ
ਸਾਡੇ ਨੇੜੇ ਆਓ, ਸਾਡਾ ਜਿਹੜਾ ਡਰ ਦਾ ਉਹ ਖਤਮ ਕਰਨਾ ਅਸੀਂ।
ਜੀ
ਬਹੁਤ ਸਾਰੇ ਬੱਚੇ ਆ ਜਿਹੜੇ ਕਿ ਸਾਨੂੰ ਮਿਲ ਕੇ ਜਾਂਦੇ ਆ, ਗੱਲਬਾਤ ਕਰਦੇ ਆ, ਦੱਸ ਦਿੰਦੇ, ਅਸੀਂ ਛੱਡ ਵੀ ਦਿੰਦੇ, ਕੋਈ ਚੱਕਰ ਨਹੀਂ ਹੈਗਾ।
ਜੀ ਜੀ ਜੀ।
ਉਹ ਤਾਂ ਲੋਕਾਂ ਨੂੰ ਜਿਹੜੇ ਕ੍ਰਿਮੀਨਲ ਲੋਕ ਨੇ ਉਹਨਾਂ ਦਾ ਡਰ ਹੁੰਦਾ ਵੀ ਉਹਨਾਂ ਕੋਈ ਮਾੜਾ ਕੋਈ ਹੋਊਗਾ, ਕੋਈ ਚੀਜ਼ ਹੋਊਗੀ, ਉਹਨਾਂ ਨੂੰ ਡਰ ਹੁੰਦਾ।
ਹੂੰ
ਬੱਚਿਆਂ ਨੂੰ ਵਗੈਰਾ ਆਮ ਪਬਲਿਕ ਨੂੰ ਡਰਨ ਦੀ ਸਾਡੇ ਤੋਂ ਲੋੜ ਨਹੀਂ ਹੈਗੀ।
ਬਿਲਕੁਲ ਜੀ।
ਹਾਂਜੀ
ਵੀ ਕਹਿ ਸਕਦੇ ਹਾਂ ਹੁਣ ਪੰਜਾਬ ਪੁਲਿਸ ਜਾਂ ਜਿਹੜਾ ਪਹਿਲਾਂ ਦੀ ਜਿਹੜੀ ਬਣੀ ਹੋਈ ਸੀਗੀ ਛਵੀ ਬਣੀ ਹੋਈ ਸੀ, ਉਹਨੂੰ ਆਪਾਂ ਦਿਨ ਪ੍ਰਤੀ ਦਿਨ ਜਿਹੜੀ ਆ ਸੁਧਾਰ ਕਰ ਰਹੇ ਹਾਂ ਪੂਰਾ। ਜਿਹੜਾ ਪਹਿਲਾਂ ਅੱਜ ਤੋਂ ਜੇ ਆਪਾਂ ਪੰਜ ਸੱਤ ਸਾਲ ਪਹਿਲਾਂ ਦੀ ਜਿਹੜੀ ਛਵੀ ਲਾਈਏ ਅਤੇ ਜਿਹੜੀ ਹੁਣ ਆਉਣ ਵਾਲੀ ਆ, ਉਹਦੇ ਵਿੱਚ ਬਹੁਤ ਸਾਰਾ ਆਪਾਂ ਨੂੰ ਸੁਧਾਰ ਦੇਖਣ ਨੂੰ ਮਿਲੂਗਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਫਰਕ ਪੈ ਗਿਆ ਜੀ। ਮੇਰੇ ਹਿਸਾਬ 'ਚ ਨਹੀਂ ਨਹੀਂ ਕਰਦੇ ਪੈਂਹਠ ਪਰਸੈਂਟ ਦੇ ਕਰੀਬ ਫਰਕ ਪੈ ਗਿਆ।
ਜੀ।
ਪਬਲਿਕ ਆ ਕੇ ਸਾਨੂੰ ਦੱਸ ਵੀ ਦਿੰਦੀ ਹੈ ਵੀ ਸਰ ਮੇਰੀ ਆਹ ਕਮੀ ਸੀਗੀ, ਆਹ ਦਿੱਕਤ ਸੀ, ਅਸੀਂ ਛੱਡਦਾ ਨਹੀਂ, ਕੋਈ ਚੱਕਰ ਨਹੀਂ ਹੈਗਾ।
ਹੂੰ ਜੀ।
ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਕਈ ਵਾਰੀ ਪਿੱਛੋਂ ਕੋਈ ਗੱਡੀ ਆਉਂਦੀ ਹੈ, ਬੱਚਾ ਇੱਕੋ ਲਖਤ ਮੋਟਰਸਾਈਕਲ ਮੋੜ ਲੈਂਦਾ, ਇੱਦਾਂ ਦਾ ਉਹ ਐਕਸ਼ਨ ਕਰਦੇ ਆ, ਪਰ ਕੈਮਰੇ 'ਚ ਆ ਜਾਂਦੇ ਆ, ਪਰ ਅਸੀਂ ਚਲਾਨ ਕਰ ਸਕਦੇ ਹਾਂ।
ਬਿਲਕੁਲ ਜੀ। ਹੂੰ
ਪਰ ਅਸੀਂ ਫਿਰ ਵੀ ਸਮਝਦੇ ਚਲ ਬੱਚੇ ਆ ਯਾਰ, ਅੱਜ ਚਲਾਨ ਕਰਤਾ, ਇਹਦੇ ਪੇਰੈਂਟਸ ਜੁਰਮਾਨਾ ਭਰਨਾ ਪਊਗਾ।
ਜੀ। ਬਿਲਕੁਲ ਜੀ।
ਜਦੋਂ ਘਰ ਪਤਾ ਲੱਗੂ ਫਿਰ ਘਰ ਉਹਦੇ 'ਚ ਲੜਾਈ ਝਗੜਾ ਹੁੰਦਾ, ਫਿਰ ਘਰ ਦਾ ਜਿਹੜਾ ਮਾਹੌਲ ਬਦਲ ਜਾਂਦਾ। ਇਸ ਕਰਕੇ ਡਰਨ ਦੀ ਲੋੜ ਨਹੀਂ, ਸਾਡੇ ਲਵੇ ਆਓ, ਸਾਨੂੰ ਦੱਸੋ, ਅਸੀਂ ਤੁਹਾਡਾ ਉਹਦਾ ਕੋਈ ਹੱਲ ਕਰਾਂਗੇ, ਸਮਝਾਵਾਂਗੇ।
ਜੀ।
ਤੁਹਾਡੇ ਬੈਨੀਫਿਟ ਲਈ ਗੱਲਾਂ ਨੇ ਇਹ, ਸਾਡਾ ਤਾਂ ਨੁਕਸਾਨ ਤਾਂ ਨਹੀਂ ਹੋਣਾ, ਤੁਹਾਡਾ ਫਾਇਦਾ ਇਹਦੇ ਵਿੱਚ।
ਹੂੰ ਜੀ।
ਹਾਂਜੀ।
ਤੁਸੀਂ ਹੁਣ ਦੱਸਿਆ ਵੀ ਮੈਂ ਮਾਰਕੀਟ ਦੇ ਵਿੱਚ ਜਦੋਂ ਜਾਂਦਾ ਵਾਂ ਹੈ ਨਾ, ਜਾਂ ਰਾਊਂਡ 'ਤੇ ਹੁੰਦੇ ਹੋ ਤੁਸੀਂ, ਅਤੇ ਮਾਤਾਵਾਂ ਵੀ ਤੁਹਾਨੂੰ ਮਿਲਦੀਆਂ ਨੇ, ਭੈਣਾਂ ਵੀ ਮਿਲਦੀਆਂ ਨੇ, ਉਹ ਇੱਕ ਪੁੱਤ ਵਾਂਗੂ ਅਤੇ ਇੱਕ ਵੀਰੇ ਵਾਂਗੂ ਤੁਹਾਨੂੰ ਪਿਆਰ ਕਰਦੀਆਂ ਨੇ।
ਉਹਨਾਂ ਦੇ ਮਨ ਦੇ ਵਿੱਚ ਵਿਚਾਰ, ਮਨ ਦੇ ਵਿੱਚ ਵਿਚਾਰ ਜਦੋਂ ਮਿਲਦੇ ਆ, ਸਾਡੀ ਬੋਲਬਾਣੀ, ਸਾਡੀ ਬੋਲਬਾਣੀ 'ਤੇ ਡਿਪੈਂਡ ਹੈ।
ਜੀ। ਹੂੰ ਹੂੰ
ਜੇ ਸਾਡੀ ਬੋਲਬਾਣੀ ਚੰਗੀ ਹੋਊ ਤਾਂ ਪਬਲਿਕ ਸਾਡੇ ਨੇੜੇ ਆਊਗੀ।
ਜੀ।
ਜੇ ਅਸੀਂ ਪਬਲਿਕ ਨੂੰ ਦੇਖਣਾ, ਬੋਲਣਾ ਅਤੇ ਸਮਝਣਾ ਮੌਕੇ ਦਾ ਜੋ ਸਾਡਾ ਸੰਕੇਤ ਹੁੰਦਾ ਉੱਥੇ, ਉਹਨੂੰ ਸਾਡੇ 'ਤੇ ਡਿਪੈਂਡ ਹੈ।
ਸਾਡੇ ਤੋਂ ਉਹ ਬੰਦਾ ਦੇਖ ਕੇ ਜੱਜ ਕਰਦਾ ਵੀ ਬੰਦਾ ਯਾਰ ਕੈਸੀ ਸੋਚ ਦੇ ਇਨਸਾਨ ਨੇ ਇਹ, ਅਤੇ ਚੰਗੇ ਆ ਤਾਂ ਸਾਡੇ ਨਾਲ ਚੰਗੇ ਹੋਵਾਂਗੇ, ਮਾੜੇ ਹੋ ਤਾਂ ਮਾੜੇ ਹੋਵਾਂਗੇ।
ਜੀ ਜੀ
ਵੈਸੇ ਤਾਂ ਬਹੁਤ ਫਰਕ ਪੈ ਗਿਆ ਸਾਡੇ ਜਿਹੜੇ ਮੁਲਾਜ਼ਮ ਨੇ ਡਿਊਟੀ ਦੌਰਾਨ, ਪਬਲਿਕ ਨਾਲ ਵਧੀਆ ਵਰਤਾਓ ਹੋ ਰਿਹਾ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਅਤੇ ਫਿਰ ਵੀ ਚਲੋ ਜੋ ਕਿਸੇ ਮੇਰੀ ਪਬਲਿਕ ਨੂੰ ਜੇ ਲੱਗੀ ਕਿਸੇ ਗੱਲਬਾਤ ਦਾ ਡਰ ਹੈ, ਉਹਨੂੰ ਦੂਰ ਕਰਨਾ ਚਾਹੀਦਾ ਸਾਡੇ ਤੋਂ।
ਹੂੰ ਵੀ ਕਹਿ ਸਕਦੇ ਹਾਂ ਝਿਜਕਣਾ ਨਹੀਂ ਚਾਹੀਦਾ ਜਾਂ ਡਰਨਾ ਨਹੀਂ ਚਾਹੀਦਾ ਵੀ ਜੇਕਰ ਅਸੀਂ ਪੁਲਿਸ ਕੋਲ ਚਲੇ ਗਏ ਤਾਂ ਸਾਡੇ ਨਾਲ ਮਾੜਾ ਹੋ ਜਾਊਗਾ।
ਹਾਂਜੀ।
ਇਹ ਇਹ ਸੋਚ ਜਿਹੜੀ ਆ ਬੰਦਿਆਂ ਦੇ ਜਾਂ ਸਾਡੇ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰਕੇ ਬੈਠੀ ਆ।
ਕੱਲ੍ਹ ਦੀ ਹੀ ਗੱਲ ਹੈ, ਇੱਕ ਛੋਟਾ ਜਿਹਾ ਬੱਚਾ ਸੀਗਾ, ਮੈਂ ਕਾਲਜ ਵੱਲੋਂ ਜਾ ਰਿਹਾ ਸੀ ਗੁਰਦੁਆਰਾ ਹਾਂਦਰੇ ਵੱਲ ਨੂੰ।
ਹਾਂਜੀ।
ਉਹ ਜਦੋਂ ਮੈਂ ਗੱਡੀ 'ਚ ਜਾ ਰਿਹਾ ਸੀਗਾ, ਉਹ ਛੋਟਾ ਜਿਹਾ ਬੱਚਾ ਸੀਗਾ, ਉਹ ਸਕੂਟਰੀ ਚਲਾਈ ਜਾਵੇ, ਉਹ ਅਠਾਰਾਂ ਸਾਲ ਤੋਂ ਵੀ ਘੱਟ ਸੀਗੀ। ਅਤੇ ਮੈਂ ਉਹਨੂੰ ਹੱਥ ਦੇ ਕੇ ਰੋਕਿਆ, ਪਹਿਲਾਂ ਉਹਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਰੁਕ ਜਾ ਬੇਟਾ ਰੁਕ ਜਾ, ਉਹ ਰੁਕ ਗਿਆ। ਮੈਂ ਕਿਹਾ ਤੇਰੀ ਕਿੰਨੀ ਉਮਰ ਹੈ? ਕਹਿੰਦਾ ਜੀ ਮੇਰੀ ਸੋਲਾਂ ਸਾਲ ਦੀ। ਮੈਂ ਕਿਹਾ ਫਿਰ ਤੇਰਾ ਲਾਇਸੈਂਸ ਕਿੱਥੇ ਹੈ? ਕਹਿੰਦਾ ਉਹ ਕੀ ਹੁੰਦਾ? ਮੈਂ ਕਿਹਾ ਲਾਇਸੈਂਸ ਹੁੰਦਾ ਤੇਰੇ ਚਲਾਉਣ ਦੀ ਟ੍ਰੇਨਿੰਗ ਹੁੰਦੀ ਆ, ਉਹਦਾ ਲਾਇਸੈਂਸ ਅਸੀਂ ਕਹਿੰਦੇ ਹਾਂ, ਲਰਨਿੰਗ ਲਾਇਸੈਂਸ। ਉਹਨੇ ਦੋਨੇ ਕੰਨ ਇੱਦਾਂ ਫੜ ਲਏ, ਕਹਿੰਦਾ ਸੌਰੀ ਅੰਕਲ, ਮੈਨੂੰ ਅੱਜ ਛੱਡ ਦਿਓ ਅਤੇ ਮੈਂ ਅੱਗੇ ਤੋਂ ਆਪਦਾ ਲਰਨਿੰਗ ਲਾਇਸੈਂਸ ਬਣਾ ਕੇ ਫੇਰ ਚਲਾਊਂਗਾ।
ਅੱਛਾ ਜੀ। ਹੂੰ ਜੀ।
ਅਤੇ ਸਿਰ 'ਤੇ ਉਹਦੇ ਕੁਛ ਨਹੀਂ ਸੀਗਾ, ਮੈਂ ਹੈਲਮਟ ਵੀ ਲਾਊਂਗਾ।
ਹੂੰ
ਉਹਨੇ ਵਾਅਦਾ ਕੀਤਾ ਮੌਕੇ 'ਤੇ, ਮੈਨੂੰ ਕਿੰਨਾ ਸੋਹਣਾ ਲੱਗਿਆ। ਇੱਕ ਬੱਚਾ ਸਾਹਮਣੇ ਡਰ ਗਿਆ ਸੀ।
ਜੀ।
ਜੇ ਮੈਂ ਜ਼ਿਆਦਾ ਥੋੜ੍ਹੀ ਆਪਣੇ ਰੁੱਖੇ ਸੁਭਾਅ ਨਾਲ ਬੋਲਦਾ, ਹੋ ਸਕਦਾ ਬੱਚਾ ਘਬਰਾ ਜਾਂਦਾ ਜਾਂ ਮੋੜ ਲਾਉਂਦਾ ਕਿਸੇ ਪਿੱਛੋਂ ਪਿੱਛੋਂ ਗੱਡੀਆਂ ਦਾ ਨੁਕਸਾਨ ਹੁੰਦਾ।
ਸਖਤੀ ਨਾਲ ਪੇਸ਼ ਆਉਂਦੇ। ਹੂੰ ਬਿਲਕੁਲ ਜੀ।
ਇਸ ਕਰਕੇ ਰੁਕਣ ਵੇਲੇ ਵੀ ਸਾਨੂੰ ਦੇਖਣਾ ਚਾਹੀਦਾ ਹੈ ਵੀ ਡਰਨ ਦਾ ਤਾਂ ਲੋੜ ਨਹੀਂ ਵੈਸੇ, ਅਸੀਂ ਵੀ ਉਹਨਾਂ ਦੀ ਹਾਂ, ਉਹ ਸਾਡੇ ਨੇ, ਘਬਰਾਉਣ ਦੀ ਲੋੜ ਨਹੀਂ, ਕਦੇ ਵੀ ਇੱਦਾਂ ਨਾ ਕਰਿਆ ਜਾਵੇ।
ਹੂੰ ਹੂੰ ਹੂੰ
ਰੁਕ ਜਾਓ, ਪ੍ਰੋਬਲਮ ਦਾ ਹੱਲ ਹੋ ਜਾਂਦਾ, ਘਬਰਾਓ ਨਾ ਪਲੀਜ਼।
ਜਿਵੇਂ ਗੱਲ ਕਰੀਏ ਹੋਰ, ਜਿਹੜਾ ਪੁਲਿਸ ਪ੍ਰਸ਼ਾਸਨ ਆ ਪੂਰਾ, ਜਿਹੜੀ ਆ ਇੱਕ ਮਹਿਕਮਾ ਵਾ, ਇਹਦੀ ਇੱਕ ਥੋੜ੍ਹੀ ਨੈਗੇਟਿਵ ਛਵੀ ਕੀ ਬਣੀ ਆ ਵੀ ਜਿਹੜੇ ਅਮੀਰ ਘਰਾਂ ਦੇ ਵੀ ਲੋਕ ਹੁੰਦੇ ਨੇ ਨਾ, ਜਾਂ ਕਹਿ ਸਕਦੇ ਹਾਂ ਵੀ ਗੱਡੀਆਂ ਮੋਡੀਫਾਈ ਹੁੰਦੀਆਂ ਨੇ, ਉਹ ਉਹਨਾਂ ਦੀ ਕੀ ਵਿਚਾਰਧਾਰਾ ਹੁੰਦੀ ਆ ਵੀ ਆਪਾਂ ਜਾਵਾਂਗੇ ਨਾਕੇ 'ਤੇ ਕੋਈ ਗੱਲ ਨਹੀਂ, ਪੰਜ ਸੌ ਹਜ਼ਾਰ ਦੇਵਾਂਗੇ ਲੰਘ ਜਾਂਗੇ। ਇਹ ਵਿਚਾਰਧਾਰਾ ਜਿਹੜੀ ਆ ਅਮੀਰ ਘਰਾਂ ਦੇ ਲੋਕ, ਕਿਉਂਕਿ ਜਿਹੜਾ ਜਾਂ ਤਾਂ ਕਹਿ ਸਕਦੇ ਮਾਤੜ ਸਾਥੀ ਹੁੰਦਾ ਉਹ ਤਾਂ ਵਿਚਾਰਾ ਸੋਚਦਾ ਵੀ ਆਪਾਂ ਮੋੜ ਲਈਏ, ਉਹਦੀ ਵਿਚਾਰਧਾਰਾ 'ਤੇ ਆਪਣੀ ਗੱਲ ਹੋ ਗਈ। ਹੁਣ ਜਿਹੜੇ ਅਮੀਰਜ਼ਾਦੇ ਹੁੰਦੇ ਨੇ, ਘਰਾਂ ਦੀਆਂ ਵਿਗੜੀਆਂ ਔਲਾਦਾਂ ਵੀ ਕਹਿ ਸਕਦੇ ਹਾਂ ਉਹਨਾਂ ਨੂੰ, ਹੈ ਨਾ, ਇਹ ਵੱਡੀਆਂ ਵੱਡੀਆਂ ਗੱਡੀਆਂ ਹੁੰਦੀਆਂ ਨੇ, ਵੱਡੇ ਵੱਡੇ ਡੈਕ ਲੱਗੇ ਨੇ, ਅਤੇ ਉਹਨਾਂ ਦੇ ਮਨ 'ਚ ਕੀ ਹੁੰਦਾ ਵਾ, ਪੰਜ ਸੌ ਦੇ ਦਿਓ, ਹਜ਼ਾਰ ਦੇ ਦਿਓ, ਇਹਨਾਂ ਨੇ ਤਾਂ ਛੱਡ ਹੀ ਦੇਣਾ ਵਾ।
ਨਹੀਂ ਨਹੀਂ, ਇਹ ਤਾਂ ਵੈਸੇ ਵਿਚਾਰਧਾਰਾ ਜਿਹੜੀ ਉਹਨਾਂ ਦੇ ਮਨ ਦੇ ਵਿੱਚ ਹੋਊ, ਪਰ ਸਾਡੇ ਲਵੇ ਇੱਦਾਂ ਦਾ ਕੋਈ ਖਿਆਲ ਨਹੀਂ ਹੈਗਾ।
ਉਹਨਾਂ ਦੇ ਮਨ ਦੇ ਵਿੱਚ। ਜੀ ਜੀ
ਸਾਨੂੰ ਤਾਂ ਜਿੱਥੇ ਸਾਡੀ ਡਿਊਟੀ ਹੈ ਸਾਰੇ ਇੱਕ ਅੱਖ ਨਾਲ ਹੀ ਦੇਖਣਾ ਅਸੀਂ ਤਾਂ, ਕੋਈ ਗਰੀਬ ਅਮੀਰ ਦੇ ਇਹ ਮਤਲਬ ਨਹੀਂ ਹੈਗਾ।
ਜੀ। ਹੂੰ
ਉਹਨਾਂ ਦੇ ਮਨ ਦੀ ਸੋਚ ਉਹ ਵੱਖਰੀ ਹੋ ਸਕਦੀ ਹੈ, ਪਰ ਅਸੀਂ ਤਾਂ ਜੋ ਅਸੀਂ ਜਦੋਂ ਚਲਾਨ ਚੈਕਿੰਗ ਕਰਦੇ ਹਾਂ, ਜਿਹਦਾ ਕਸੂਰ ਜਿੰਨਾ ਕੁ ਬਣਦਾ ਉਹਦੇ ਹਿਸਾਬ 'ਤੇ ਚਲਾਨ ਅਸੀਂ ਕਰ ਹੀ ਦਿੰਦੇ ਹਾਂ, ਅਤੇ ਉਹਨਾਂ ਦੇ ਵਿਚਾਰ ਉਹਨੂੰ ਬਦਲਣੇ ਚਾਹੀਦੇ ਨੇ, ਇੱਦਾਂ ਦਾ ਕੋਈ ਮੈਟਰ ਨਹੀਂ ਹੈਗਾ।
ਹੂੰ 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 ਜੀ।
ਹਾਂਜੀ।
ਸਰ, ਜਿਵੇਂ ਹੁਣ ਆਉਣ ਵਾਲਾ ਅੱਗੇ ਦਾ ਯੂਥ ਆ ਜਾਂ ਹੁਣ ਦਾ ਜਿਹੜਾ ਯੂਥ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਸੁਨੇਹਾ ਦੇਣਾ ਚਾਹੁੰਦਾ ਵੀ ਆਪਣੇ ਜਦੋਂ ਵੀ ਤੁਸੀਂ ਕੋਈ ਵਹੀਕਲ ਚਲਾਉਣਾ ਹੈ, ਤੁਹਾਡੀ ਏਜ ਸੋਲਾਂ ਸਾਲ ਤੋਂ ਉੱਪਰ ਸਤਾਰਾਂ ਸਾਲ ਦੀ ਹੋ ਗਈ, ਆਪਣਾ ਲਰਨਿੰਗ ਲਾਇਸੈਂਸ ਬਣਾਓ।
ਜੀ ਜੀ।
ਬਾਕੀ ਜਿਹੜੀ ਆਰ ਸੀ ਵਗੈਰਾ, ਜਦੋਂ ਅਸੀਂ ਕੋਈ ਵਹੀਕਲ ਚੱਕਣਾ, ਉਹਦੇ ਡਾਕੂਮੈਂਟ ਪੂਰੇ ਚੈੱਕ ਕਰੋ ਵੀ ਇਹਦੇ ਡਾਕੂਮੈਂਟ ਹੈਗੇ।
ਹੂੰ।
ਉਹ ਤੁਹਾਡੀ ਸੇਫਟੀ ਹੈ।
ਬਿਲਕੁਲ।
ਕੋਈ ਦੁਰਘਟਨਾ ਵਾਪਰ ਜਾਂਦੀ ਹੈ, ਵਹੀਕਲ ਦੇ ਕਾਗਜ਼ ਪੂਰੇ ਨਹੀਂ ਹੈਗੇ, ਤੁਹਾਡਾ ਨੁਕਸਾਨ ਹੈ। ਇਸ ਕਰਕੇ ਜਦੋਂ ਵੀ ਕਿਤੇ ਤੁਸੀਂ ਆਉਣਾ ਜਾਣਾ, ਸਫ਼ਰ ਤੈਅ ਕਰਨਾ, ਆਪਦੇ ਡਾਕੂਮੈਂਟ ਪੂਰੇ ਚੈੱਕ ਕਰਕੇ ਹੀ ਚੱਲੋ।
ਜੀ।
ਅਧੂਰੇ ਕਾਗਜ਼ਾਂ ਨਾਲ ਗੱਡੀ ਨਾ ਚਲਾਓ, ਕੋਈ ਵੀ ਵਹੀਕਲ ਨਾ ਚਲਾਓ।
ਹੂੰ। ਜੀ।
ਹੁਣ ਅਸੀਂ ਸ਼ਹਿਰ ਦੇ ਵਿੱਚ ਸਾਡੇ ਮਲੇਰਕੋਟਲੇ ਨੂੰ ਜਿੰਨੀਆਂ ਵੀ ਰੋਡਜ਼ ਪੈਂਦੀਆਂ ਨੇ, ਖੰਨਾ ਹੋ ਗਿਆ, ਧੂਰੀ ਤੋਂ ਹੋ ਗਿਆ, ਲੁਧਿਆਣਾ ਹੋ ਗਿਆ, ਰਾਏਕੋਟ ਹੋ ਗਿਆ, ਨਾਭਾ ਹੋ ਗਿਆ, ਅਸੀਂ ਅੱਠ ਬਾਈ ਦੇ ਛੇ ਬੋਰਡ, ਅੱਠ ਬਾਈ ਛੇ ਦੇ ਬੋਰਡ ਲਵਾਏ ਨੇ ਵੱਡੇ ਵੱਡੇ, ਜਿਹਦੇ ਵਿੱਚ ਲਿਖਿਆ ਲਿਮਟ ਸਪੀਡ।
ਹੂੰ। ਜੀ।
ਜਦੋਂ ਤੁਸੀਂ ਸਾਡੇ ਮਲੇਰਕੋਟਲੇ 'ਚ ਐਂਟਰ ਹੋ ਗਏ, ਤੁਸੀਂ ਉੱਥੇ ਆਪਣੀ ਗੱਡੀ ਦੀ ਸਪੀਡ ਘਟਾਓਗੇ, ਤੀਹ ਅਤੇ ਚਾਲੀ ਦੇ ਵਿਚਕਾਰ ਰੱਖੋਗੇ, ਜਿਹਦੇ ਕਾਰਨ ਕਿ ਸਾਡੇ ਸ਼ਹਿਰ ਦੇ ਵਿੱਚ ਐਕਸੀਡੈਂਟ ਜਿਹੜੇ ਹੋ ਰਹੇ ਸੀ ਉਹ ਘਟਣਗੇ।
ਜੀ। ਬਿਲਕੁਲ। ਜੀ। ਬਹੁਤ ਜਿਹੜੀ ਆ ਬਹੁਤ ਪਰਸੈਂਟੇਜ ਜਿਹੜੀ ਆ ਘੱਟ ਜਾਊਗੀ। ਜਿਵੇਂ ਅਸੀਂ ਖੁਦ ਹੁਣ ਅਸੀਂ ਨਾਭੇ ਤੋਂ ਆਏ ਹਾਂ, ਐਂਟਰ ਕੀਤੇ ਤਾਂ ਅਸੀਂ ਬੋਰਡ ਦੇਖਿਆ ਅਤੇ ਜਿਹੜੀ ਸਾਡੀ ਖੁਦ ਦੀ ਵੀ ਸਪੀਡ ਸੀ, ਅਸੀਂ ਨੋ ਡਾਊਟ ਪਿੱਛੋਂ ਜਿਹੜੇ ਆ ਤੇਜ਼ ਆ ਰਹੇ ਸੀ, ਪਰ ਅਸੀਂ ਜਦੋਂ ਦੇਖਿਆ ਵੀ ਬੋਰਡ ਲੱਗਿਆ ਹੋਇਆ ਵਾ, ਸਪੀਡ ਲਿਮਟ ਜਿਹੜੀ ਆ ਚਾਲੀ ਦਿੱਤੀ ਆ, ਅਸੀਂ ਖੁਦ ਜਿਹੜੀ ਆ ਸਾਡਾ ਸਾਧਨ ਅਸੀਂ ਚਾਲੀ 'ਤੇ ਕੀਤਾ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਜ਼ਰੂਰੀ ਹੈ। ਸਾਡੇ ਕੁਛ ਦਿਨਾਂ ਲਈ ਸਾਡੇ ਸ੍ਰੀਮਾਨ ਐਸ ਐਸ ਪੀ ਸਾਹਿਬ ਗਗਨਜੀਤ ਸਿੰਘ ਜੀ ਵੱਲੋਂ ਇੱਕ ਬੜੀ ਵਧੀਆ ਸਾਨੂੰ ਮਸ਼ੀਨ ਪ੍ਰੋਵਾਈਡ ਕਰਵਾਈ ਹੈ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਸਪੀਡ ਗਨ।
ਹੂੰ। ਹੂੰ ਹੂੰ। ਜੀ।
ਉਹ ਪੰਜ ਚਾਰ ਦਿਨ ਦੇ ਵਿੱਚ ਅਸੀਂ ਉਹਨੂੰ ਸ਼ੁਰੂ ਕਰਨ ਲੱਗੇ ਹਾਂ ਅਤੇ ਦੂਰੋਂ ਆਉਣੀ ਗੱਡੀ ਆ ਰਹੀ ਹੈ, ਅਸੀਂ ਰੋਡ ਦੇ ਉੱਪਰ ਲਾ ਕੇ ਉਹਨੂੰ ਫਿੱਟ ਕਰਕੇ, ਕੈਮਰਾ ਲੱਗਿਆ ਉਹਦੇ ਵਿੱਚ, ਅਸੀਂ ਗੱਡੀ ਰਿਕਾਰਡ ਮਸ਼ੀਨ ਰਿਕਾਰਡ ਕਰੂਗੀ ਸਪੀਡ ਕਿੰਨੀ ਹੈ, ਲਿਮਟ ਸਪੀਡ ਕਿੰਨੀ ਦੀ, ਅਤੇ ਉਹਦਾ ਨਾਲ ਹੀ ਨਾਲ ਰੋਕ ਕੇ ਅਸੀਂ ਉਹਦਾ ਚਲਾਨ ਕਰਾਂਗੇ।
ਅੱਛਾ ਜੀ। ਹੂੰ। ਜੀ।
ਇਸ ਕਰਕੇ ਸਪੀਡ ਜੋ ਵੀ ਹੈਗੀ ਹੈ, ਪੰਜਾਬ ਸਰਕਾਰ ਦੇ ਰੂਲਾਂ ਮੁਤਾਬਕ ਆਪਣੀ ਗੱਡੀ ਦੀ, ਆਪਣੇ ਵਹੀਕਲ ਦੀ ਜਿਹੜੀ ਹੈਗੀ ਆ ਸਕੂ ਸਪੀਡ ਲਿਮਟ 'ਚ ਰੱਖੋ, ਤਾਂ ਕਿ ਤੁਸੀਂ ਵੀ ਬਚੋ ਅਤੇ ਦੂਜਾ ਵੀ ਬਚੇ, ਐਕਸੀਡੈਂਟ ਦਾ ਨਾ ਕ ਕੋਈ ਇੱਦਾਂ ਗੱਲਬਾਤ ਵਾਪਰ ਸਕੇ। ਅਤੇ ਸਾਡੀ ਇਹ ਬੇਨਤੀ ਹੈ ਪਬਲਿਕ ਨੂੰ ਜੀ। ਹਾਂਜੀ,
ਸੋ ਸਰ, ਆਖਰੀ ਸਵਾਲ ਇਹੀ ਰਹੂਗਾ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਪਣਾ ਪੁਲਿਸ ਪ੍ਰਸ਼ਾਸਨ ਆ ਜਾਂ ਮਹਿਕਮਾ ਵਾ, ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰ ਸਕਦਾ?
ਬਿਲਕੁਲ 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 ਜੀ, ਬਹੁਤ ਫਰਕ ਪੈ ਗਿਆ ਜੀ, ਬਹੁਤ ਜ਼ਿਆਦਾ।
ਹੂੰ।
ਤੁਸੀਂ ਆਪ ਹੀ ਅਕਸਰ ਦੇਖਦੇ ਹੋਵੋਗੇ ਸਾਡੀ ਇਹ ਜਿਹੜੇ ਕੰਮ ਕਾਜ ਨੇ ਸਾਡੀ ਪੁਲਿਸ ਦੇ, ਮਹਿਕ ਡਿਪਾਰਟਮੈਂਟ ਦੇ, ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ, ਕਿਉਂਕਿ ਜਿੰਨਾ ਵੀ ਜੋ ਵੀ ਅੱਗੇ ਸਾਡੇ ਉੱਚ ਅਫਸਰ ਸਾਹਿਬਾਨ ਨੇ ਜਾਂ ਸਾਡੀ ਨਿਚਲੀ ਫੋਰਸ ਹੈਗੀ ਹੈ, ਹੌਲਦਾਰ ਲਾ ਲਓ, ਸਿਪਾਹੀ ਲਾ ਲਓ, ਐਸ I ਲਾ ਲਓ, ਪੜ੍ਹੇ ਲਿਖੇ ਨੌਜਵਾਨ ਨੇ ਸਾਰੇ, ਉਹਨਾਂ ਦੇ ਵਿੱਚ ਜਿਹੜਾ ਪਬਲਿਕ ਡੀਲਿੰਗ ਦਾ ਬੜਾ ਵਧੀਆ ਹੈਗਾ ਢੰਗ ਹੈ ਉਹਨਾਂ ਨੂੰ। ਹੁਣ ਤਾਂ ਬਹੁਤ ਜ਼ਿਆਦਾ ਹੀ ਫਰਕ ਪੈ ਗਿਆ ਅਤੇ ਸਾਡੇ ਜਿਹੜੀ ਪਬਲਿਕ ਸਾਡਾ ਗੈਪ ਸਾਡਾ ਪੂਰਾ ਥੋੜ੍ਹੇ ਦਿਨ ਤੱਕ ਹੀ ਕਰੀਬ ਹੋ ਹੀ ਜਾਣਾ।
ਜੀ। ਜੀ।
ਹਾਂਜੀ।
ਸੋ ਬਿਲਕੁਲ ਦੋਸਤੋ, ਜਿਵੇਂ ਦੇਖ ਸਕਦੇ ਹੋ ਕਿ ਸਰ ਦੇ ਨਾਲ ਗੱਲਬਾਤ ਕੀਤੀ, ਬਹੁਤ ਹੀ ਨਿੱਘੇ ਸੁਭਾਅ ਦੇ ਨੇ। ਕਹਿ ਸਕਦੇ ਹਾਂ ਕਿ ਹੁਣ ਪੁਲਿਸ ਪ੍ਰਸ਼ਾਸਨ ਤੋਂ ਜਿਹੜਾ ਕਤਰਾਉਣ ਦੀ ਲੋੜ ਨਹੀਂ ਹੈਗੀ, ਬਿਲਕੁਲ ਵੀ ਡਰਨ ਦੀ ਲੋੜ ਨਹੀਂ। ਮਨ ਦੇ ਵਿੱਚ ਇਹ ਵਿਚਾਰਧਾਰਾ ਆਪਾਂ ਆਪਣੇ ਵੀ ਮਨ ਦੇ ਵਿੱਚੋਂ ਖਤਮ ਕਰੀਏ ਵੀ ਜੇਕਰ ਪੁਲਿਸ ਕੋਲੇ ਜਾਵਾਂਗੇ ਤਾਂ ਹੋ ਸਕਦਾ ਸਾਡੇ ਨਾਲ ਕੁਛ ਮਾੜਾ ਵੀ ਹੋਵੇ। ਬਿਲਕੁਲ ਇਹ ਵਿਚਾਰਧਾਰਾ ਜਿਹੜੀ ਆ ਗੈਪ ਗੁਰਮੁਖ ਲੱਡੀ ਸਰ ਨੇ ਜਿਹੜੇ ਆਪਣੇ ਵੱਲੋਂ ਵੀ ਪੂਰਾ ਯੋਗਦਾਨ ਪਾ ਰਹੇ ਨੇ ਖਤਮ ਕਰਨ ਦੇ ਵਿੱਚ, ਅਤੇ ਸਾਡਾ ਵੀ ਪੂਰਾ ਪੂਰਾ ਫਰਜ਼ ਬਣਦਾ ਵਾ ਵੀ ਜੇਕਰ ਪ੍ਰਸ਼ਾਸਨ ਇੰਨੀ ਮਿਹਨਤ ਕਰ ਰਿਹਾ ਵਾ ਤੇ ਅਸੀਂ ਵੀ ਦੁੱਗਣੀ ਮਿਹਨਤ ਕਰਕੇ ਜਿਹੜਾ ਸਾਡਾ ਗੈਪ ਆ ਪ੍ਰਸ਼ਾਸਨ ਦੇ ਪਬਲਿਕ ਦੇ ਵਿਚਕਾਰ ਦਾ ਜਿਹੜਾ ਗੈਪ ਆ ਉਹ ਖਤਮ ਕਰੀਏ ਜੀ। ਸੋ ਬਿਲਕੁਲ ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜੁੜੇ ਰਹੋ Love Punjab channel ਨਾਲ। ਕੈਮਰਾ ਪਰਸਨ ਰਮਨਜੋਤ ਦੇ ਨਾਲ ਮੇਰਾ ਨਾਮ ਤੇਜਵੀਰ ਸਿੰਘ, ਧੰਨਵਾਦ।